ਕਰਨ ਜਾ ਰਹੇ ਨੇ।
ਸਾਰੇ ਹੋਰ ਗੈਰ ਨਸ਼ੇ ਵਿਕਦੇ ਨੇ, ਉਹ ਹਟ ਜਾਣ ਬਾਈ।
ਇੱਕ ਖੰਨਾ ਸਾਹਿਬ ਜੀ, ਕਿਸਾਨਾਂ ਦੀ ਵਿੱਚੋਂ ਗੱਲ, ਕਿਸਾਨਾਂ ਨੇ ਗੱਲ ਰੱਖੀ ਹੈ ਜੀ ਇੱਕ ਵਿੱਚ ਛੋਟੀ ਜੀ ਪੋਸਤ ਦੀ ਖੇਤੀ ਬਾਰੇ ਵੀ ਰਾਜਸਥਾਨ ਐਮਪੀ ਚ ਹੁੰਦੀ ਹੈ, ਹਿਮਾਚਲ ਚ ਵੀ ਲਾਗੂ ਕਰਨ ਜਾ ਰਹੇ ਨੇ, ਵੀ ਪੰਜਾਬ ਚ।
ਉਹਦੇ ਬਾਰੇ ਸੋਚ ਵਿਚਾਰ ਹੋਣੀ ਚਾਹੀਦੀ ਹੈ, ਜਲਦੀ ਸ਼ੁਰੂ ਕਰ, ਇਹਦੇ ਬਾਰੇ ਸੋਚ ਹੋਣੀ ਚਾਹੀਦੀ ਹੈ।
ਪੰਜਾਬ ਬਚ ਸਕਦਾ ਹੈ।
ਜਿਹੜੇ ਹੁਣ ਦੂਜੇ ਨਸ਼ੇ ਕਰਦੇ ਨੇ, ਚਿੱਟਾ ਕਰਦਾ ਕੁਛ,
ਮੈਂ ਤਾਂ ਤੇਰੇ ਨਾਲ ਸਹਿਮਤ ਹਾਂ, ਮੈਂ ਤਾਂ
ਇੱਥੇ ਪੰਜਾਬ ਦੇ ਵਿੱਚ ਕਿਸੇ ਨੇ ਕੋਈ ਗੱਡੀ ਦੀ ਫੈਕਟਰੀ ਤਾਂ ਲਾਣੀ ਨਹੀਂ, ਨਾ ਇੱਥੇ ਕੋਈ ਟਰੱਕਾਂ ਦੀ ਫੈਕਟਰੀ ਲੱਗਣੀ ਹੈ। ਇੱਥੇ ਲੱਗਣੀ ਹੈ ਤੇ ਖੇਤੀ ਪ੍ਰਤੀ ਫੈਕਟਰੀਆਂ ਲੱਗ ਸਕਦੀਆਂ। ਵੀਰ ਜੀ ਨੂੰ ਪੁੱਛ ਰਿਹਾ ਸੀ, ਇੱਥੇ ਅਕਾਲੀ ਕਿੰਨੇ ਆ ਤੇ ਆਮ ਆਦਮੀ ਪਾਰਟੀ ਦੇ ਕਿੰਨੇ ਆ? ਕਹਿੰਦਾ ਲਗਭਗ ਅਕਾਲੀ ਹੈ ਆਪਾਂ। ਤਾਂ ਮੈਂ ਕਿਹਾ ਕੌਣ ਸੀ ਅਕਾਲੀ ਦਲ? ਉਹ ਕਹਿੰਦਾ ਜ਼ਿਆਦਾਤਰ ਬਾਦਲ ਅਕਾਲੀ ਦਲ ਦੇ ਲੋਕ। ਮੈਂ ਕੱਲ ਹੋਰ ਤੁਹਾਨੂੰ ਕਹਿੰਦਾ, ਮੇਰੀ ਪਾਰਟੀ ਵਾਲੇ ਸ਼ਾਇਦ ਮੈਨੂੰ ਕੁੱਟਣਗੇ, ਪਰ ਅਕਾਲੀ ਦਲ ਨਾਲ ਸਮਝੌਤਾ ਕਰਕੇ ਰਾਜ ਕਰਾਂਗੇ ਆਪਾਂ, ਇਹ ਮੇਰਾ ਵਾਅਦਾ ਰਿਹਾ ਤੁਹਾਨੂੰ। ਅਕਾਲੀ ਦਲ ਕਿਹਦਾ ਬਣੇਗਾ ਇਹ ਤਾਂ ਤੁਹਾਡੇ ਹੱਥ 'ਚ ਹੈ, ਚਾਹੇ ਇੱਕ ਦਾ ਬਣੇ ਜਾਂ ਦੂਜੇ ਦਾ ਬਣੇ, ਪਰ ਇੱਕ ਖੇਤਰੀ ਪਾਰਟੀ ਦਾ ਪੰਜਾਬ ਦੇ ਵਿੱਚ ਜਿੰਦਾ ਰਹਿਣਾ।